Textile Manufacturers Association ਵੱਲੋ TMA Complex ਵਿਖ਼ੇ The Employees Provident Fund Orgnisation ਦੇ ਸਹਿਯੋਗ ਨਾਲ ਜਾਗਰੂਕਤਾ ਬੈਠਕ ਦਾ ਆਯੋਜਨ ਪ੍ਰਧਾਨ ਦੀਪਕ ਖੰਨਾ ਦੀ ਅਗਵਾਈ ਹੇਠ ਕੀਤਾ ਗਿਆ। EPFO ਦੇ ਖੇਤਰੀ ਕਮਿਸ਼ਨਰ ਲੋਕੇਂਦਰ ਸਿੰਘ ਉਚੇਚੇ ਤੌਰ ਤੇ ਮੌਜੂਦ ਸਨ ਅਤੇ ਉਹਨਾਂ ਨੂੰ TMA ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਬੈਠਕ ਵਿੱਚ ਮੌਜੂਦ ਲੋਕਾਂ ਨੂੰ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਬਾਰੇ ਜਾਗਰੂਕ ਕੀਤਾ ਗਿਆ ਅਤੇ ਯੋਜਨਾ ਦੇ ਹਰ ਇੱਕ ਪਹਿਲੂ ਤੇ ਚਾਨਣਾ ਪਾਇਆ ਗਿਆ। ਬੈਠਕ ਵਿੱਚ ਦੱਸਿਆ ਗਿਆ ਕਿ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਦੇ ਤਹਿਤ ਨਵੇਂ ਰੋਜ਼ਗਾਰ ਸਿਰਜਣ ਲਈ ਮੌਕਾ ਦਿੱਤਾ ਜਾਏਗਾ। TMA ਵੱਲੋਂ ਭਾਰਤ ਸਰਕਾਰ ਵੱਲੋਂ ਨਵੇਂ ਰੋਜ਼ਗਾਰ ਸ਼ੁਰੂ ਕਰਨ ਲਈ ਸ਼ੁਰੂ ਕੀਤੀ ਗਈ ਇਸ ਯੋਜਨਾ ਦੀ ਸ਼ਲਾਘਾ ਕੀਤੀ ਗਈ। ਇਸ ਮੌਕੇ ਤੇ EPF ਦੇ ਅਸਿਸਟੈਂਟ ਕਮਿਸ਼ਨਰ ਕੋਮਲ ਪ੍ਰਕਾਸ਼, EPF ਦੇ Enforcement Officer ਰਿਸ਼ੀ ਸ਼ਰਮਾ, TMA ਦੇ ਜਨਰਲ ਸਕੱਤਰ ਰਾਜੀਵ ਖੰਨਾ, TMA ਦੇ ਵਿੱਤ ਸਕੱਤਰ ਵਿਨੋਦ ਸੇਠ, ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਪਿਆਰਾ ਲਾਲ ਸੇਠ, ਰਾਜਨ ਕਪੂਰ ਅਤੇ ਰਜਤ ਜੋਸ਼ੀ ਵੀ ਮੌਜੂਦ ਸਨ।
जी, आज हमने यहाँ Textile Manufacturer Association club में और शॉल क्लब के प्रावधान में एक अवेयरनेस कैंपेन यहाँ किया। इस सेमिनार में हमने प्रधानमंत्री विकसित भारत रोजगार योजना के बारे में सारी उसके प्रावधानों के बारे में जानकारी दी। इसमें मेनली एम्प्लॉयज़ के लिए, जो नए एम्प्लॉयज़ हैं, 1 अगस्त के बाद कहीं भी ज्वाइन करते हैं, उनके लिए उनकी एक महीने की सैलरी अधिकतम 15,000 रुपये के बेनिफिट के लिए कैसे कैसे उनके खाते में जानी है, 6 महीने के बाद उसका आधा पैसा जाना है, अगले 6 महीने के बाद आधा जाना है। और एम्प्लॉयर्स को जो बेनिफिट होने वाले हैं इसमें, जो कि कर्मचारी की मंथली वेजेस का लगभग 10%, जो कि सारे एम्प्लॉयर्स को मिलना है 2 साल तक के लिए और मैन्युफैक्चरिंग सेक्टर में ये 4 साल के लिए है। इस स्कीम में खास करके टेक्सटाइल सेक्टर के लिए क्या बढ़ावे के लिए प्रावधान किए गए हैं, इसके बारे में हमने डिटेल में बताया है।
एक ये सेमिनार कहें, ये एजुकेशन के लिए था टू ऑल the employers कि क्या ये नई स्कीम है, उसमें क्या बेनिफिट एम्प्लॉयर को भी मिल सकता है और एम्प्लॉई को भी मिल सकता है। तो इसके लिए हमने ये ऑर्गेनाइज़ किया था और लोगों के बहुत क्वेश्चंस थे, they asked their queries, उन्होंने सभी का आंसर हमारे इधर कमिश्नर साहब ने वो दे दिया और मोस्टली वो चीज़ें जो हैं वो इंडस्ट्री की बेनिफिट के लिए ही हैं। जैसे भी वो आंसर उन्होंने दिए, उनके मन में था कुछ कंफ्यूजन। बाकी वो टेक्सटाइल इंडस्ट्री में ये ज़रूर है कि Amritsar में थोड़े से यूनिट्स बहुत कम हैं।
PF ਦੀ ਸਕੀਮ ਜਿਹੜੀ ਹੈ, ਇਹ ਮੇਨਲੀ ਕੀ ਕਹਿੰਦੇ ਆ, 20 ਵਰਕਰਸ ਦੇ ਉੱਤੇ ਲਾਗੂ ਹੈ। ਸੋ ਸਾਰੇ ਅੰਮ੍ਰਿਤਸਰ ਦੇ ਵਿੱਚ ਬਹੁਤ ਘੱਟ ਯੂਨਿਟ ਹੈਗੇ ਨੇ ਜਿਹੜੇ PF ਦੇ ਵਿੱਚ ਕਵਰਡ ਹੈਗੇ ਨੇ। ਜਿਹੜੇ ਪਹਿਲੇ ਕੀ ਕਹਿੰਦੇ ਟੈਕਸਟਾਈਲ ਯੂਨਿਟਸ ਹੈਗੇ ਸੀ, ਜਿਹੜੇ ਫਿਨਿਸ਼ਿੰਗ ਪਲਾਂਟਸ ਵਗੈਰਾ ਸੀ, ਉਹ ਸਾਰੇ ਕਵਰਡ ਸੀ। ਜਿਹੜੀ ਸਾਡੇ ਮੈਂਬਰਸ ਹੈਗੇ ਨੇ, ਜਿਹਨਾਂ ਦੇ ਪਾਵਰਲੂਮ ਸੈਕਟਰ ਹੈਗਾ, ਉਹ ਇਹਦੇ ਵਿੱਚ ਜ਼ਿਆਦਾ ਕਵਰਡ ਨਹੀਂ ਹੈਗੇ। ਸੋ ਇਹਦੇ ਵਿੱਚ ਇਹ ਕਹਿੰਦੇ ਪਹਿਲੇ ਸਕੀਮ ਆਈ ਸੀ ਵਿਚਕਾਰ ਕਿ ਜਿਹੜੀ 20 ਯੂਨਿਟਸ ਤੋਂ, ਵਰਕਰਸ ਤੋਂ ਘੱਟ ਬੰਦੇ ਹੋਣਗੇ, ਉਹ ਵੀ ਕਵਰਡ ਕੀਤੀ ਜਾਏਗੀ, ਪਰ ਹੁਣ ਇਸ ਟਾਈਮ ਉਹ ਸਕੀਮ ਬੰਦ ਹੋ ਗਈ ਹੈ।
ਕਮਿਸ਼ਨਰ ਪ੍ਰੋਵੀਡੈਂਟ ਫੰਡ ਤਸ਼ਰੀਫ ਲਿਆਇਆ ਔਰ ਉਹਨਾਂ ਦੀ ਟੀਮ ਸਾਰੀ, ਔਰ ਕਾਫੀ ਤਕਰੀਬਨ 50 ਕੁ ਟ੍ਰੇਡ ਔਰ ਇੰਡਸਟਰੀ ਤੋਂ ਰਿਪਰੈਜ਼ੈਂਟੇਟਿਵ ਜਿਹੜੇ ਨੇ, ਉਹ ਇੱਥੇ ਹਾਜ਼ਰ ਸੀ। ਔਰ ਇਹਨਾਂ ਦੀ ਸਕੀਮ ਇਹ ਹੈ ਕਿ ਵੀ ਨਵੇਂ ਜਿਹੜੇ ਐਂਟਰਪ੍ਰੈਨਰਸ ਨੇ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ, ਨਵੀਂ ਲੇਬਰ ਨੂੰ ਕਿਸ ਤਰ੍ਹਾਂ ਲਿਆਂਦਾ ਜਾਵੇ, ਉਹਦੇ ਵਾਸਤੇ ਜਿਹੜੇ ਇਨਸੈਂਟਿਵ ਦਿੱਤੇ ਸਰਕਾਰ ਨੇ ਵਿਕਸਿਤ ਭਾਰਤ ਸਕੀਮ ਦੇ ਅੰਡਰ, ਉਹ ਉਹਨਾਂ ਨੇ ਜਾਣਕਾਰੀ ਪੂਰੀ ਦਿੱਤੀ ਹੈ ਕਿ ਵੀ ਅਗਰ ਜਿਹੜਾ ਆਦਮੀ ਨਵੇਂ ਪੰਜ EMPLOYEE ਕਰੇਗਾ, ਕੁਛ ਪਰਸੈਂਟੇਜ ਰੱਖੀ ਹੈ ਜੀ, 50 ਜਿਨ੍ਹਾਂ ਦੇ ਕੋਲ ਆਲਰੇਡੀ EMPLOYEE ਨੇ ਉਹਨਾਂ ਨੂੰ ਪੰਜ, ਉਹਨਾਂ ਦੇ ਉੱਪਰ ਉਹਨਾਂ ਦੇ ਵੱਧ, ਸੋ ਉਹਨਾਂ ਨੂੰ EMPLOYER ਨੂੰ ਵੀ ਬੈਨੀਫਿਟ ਮਿਲੇਗਾ ਉਹ ਸਕੀਮ ਦਾ, ਔਰ ਉਹਦੇ ਨਾਲ ਨਾਲ ਜਿਹੜੇ EMPLOYEE ਹੈ ਉਹਨੂੰ ਵੀ ਮਿਲੇਗਾ।